ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਤੇ ਮੈਂ ਨਾ ਅੱਜ ਇਹਨੇ ਨਾ ਮੇਰੇ ਕਿਤੇ ਨਾ ਉਧਰ ਦੀ ਸ਼ਕਲ ਦਿਖਾਉਣੀ ਪਹਿਲਾਂ ਤਾਂ। ਹਾਏ ਹਾਏ। ਤੇ ਅੱਜ ਪਤਾ ਕੀ ਹੋਇਆ, ਮੈਂ ਕਿਹਾ ਵੀ ਤੂੰ ਮੈਨੂੰ ਨਾ ਮੇਰੇ ਘਰ ਦਾ ਨਾਮ ਨਾ ਲਿਆ ਕਰ, ਲੋਕਾਂ ਨੂੰ ਕਈਆਂ ਨੂੰ ਨਹੀਂ ਪਤਾ ਲੱਗਦਾ ਵੀ ਇਹਦਾ ਨਾਮ ਅਸਲ 'ਚ ਮੇਰਾ ਕਿਸੇ ਨੂੰ ਬਹੁਤ ਰੇਅਰ ਹੀ ਪਤਾ ਹੈ। ਤੇ ਮੈਂ ਕਿਹਾ ਮੈਨੂੰ ਜੀਤਾ ਪਟਵਾਰਨ ਕਿਹਾ ਕਰ। ਮੈਨੂੰ ਕਹਿੰਦੀ ਠੀਕ ਹੈ, ਉਸ ਤੋਂ ਬਾਅਦ ਮੈਂ ਤੈਨੂੰ ਜੀਤਾ ਪਟਵਾਰੀ ਹੀ।
ਤੁਸੀਂ
ਤੇਰਾ ਨਹੀਂ ਦਿਖ ਰਿਹਾ।
ਕੀ ਦੇਖ ਪਤਾ ਤਾਂ ਲੱਗ ਰਿਹਾ ਹੈ।
ਕਿਸੇ ਨੂੰ ਪਤਾ ਲੱਗ ਰਿਹਾ ਵੀ ਇਹ ਪ੍ਰੈਗਨੈਂਟ ਆ?
ਦੁੱਧ ਕਰਵਾਇਆ
ਤੇ ਯਾਰ ਲਾਈਟ ਨਹੀਂ ਹੈਗੀ ਚੱਜ ਦੀ।
ਹੈ।
ਇਹਦੇ ਨਾਲ ਹੋਈ ਨਹੀਂ।
ਆ ਲੱਗੀ
ਅੱਛੀ ਵਾਲੀ
ਵਾਈਟ ਲੱਗੀ। ਹਾਂ।
ਪੰਜ, ਮੇਰੀ ਗੱਲ ਸੁਣ, ਪੰਜ ਮਿੰਟ ਦੀ ਗੱਲ ਆ। ਕਿੱਥੋਂ ਆਉਂਦੀ ਦੂਜੀ ਵਾਲੀ ਦੂਜੀ ਵਾਲੀ ਉਧਰੋਂ। ਘਰ ਦੇ ਵਿੱਚ ਰਹਿ ਕੇ ਸਾਨੂੰ ਲਾਈਟਾਂ ਦਾ ਨਹੀਂ ਪਤਾ।
ਅੰਦਰੋਂ ਨਹੀਂ ਨਿਕਲ ਆਉਂਦਾ।
ਇੱਧਰੋਂ
ਹਾਂ, ਲੱਗ ਗਈ ਹੈ। ਚੈਨ ਆ ਗਿਆ।
ਮੈਂ ਕਹਿੰਦੀ ਹੋਰ ਵੀ ਗੰਦੀਆਂ ਜਿਹੀਆਂ ਸ਼ਕਲਾਂ ਦਿਸਣ ਲੱਗ ਗਈਆਂ ਨੇ ਸਾਡੀਆਂ। ਆ ਫੜੀ ਮੜਿਆ ਪੈਣ ਬਹੁਤ ਹੈ ਤੂੰ ਕੱਲੀ ਸਾਹਮਣੇ ਬਿਠਾ ਕੇ ਇੱਧਰ ਆ ਜਾ, ਐ ਉੱਧਰ ਇੱਧਰ ਆ ਜਾ।
ਫਿਰ ਇੱਧਰ ਬੈਠਾ। ਹਾਂ।
ਚਲੋ ਫਿਰ ਇਸੇ ਘੰਟਾ ਥੋੜੀ ਦੇਰ
ਠੰਡਾ ਹੋ ਗਿਆ, ਠੰਡ ਲੱਗਦੀ ਹੈ ਪਹਿਲਾਂ ਤੋਂ।
ਵੈਸੇ ਤਾਂ
ਨਹੀਂ ਗਰਮੀ ਲੱਗੀ।
ਉਹਦੀ ਕੈਮਰਾ ਕਿੱਥੇ ਸੀ?
ਮੇਰਾ ਨਹੀਂ।
ਸਾਰੇ ਜਾਣੇ ਦੇਖੋ ਜੀ, ਇਹਦਾ ਵਿਆਹ ਹੈ। ਆਈ ਦੇ ਸਾਹਮਣੇ ਭੂਤਨੀ ਵਾਲ ਖੁੱਲਿਆ ਵਾਲੀ। ਅੱਛਾ, ਇਹਦਾ ਵਿਆਹ ਹੈ ਤੇ ਇੱਧਰ ਖੁਸ਼ੀਆਂ ਆਉਣ ਵਾਲੀਆਂ ਨੇ ਦੂਜੇ ਵਾਲੀਆਂ, ਮਤਲਬ ਮੈਂ ਮਾਸੀ, ਮੈਂ ਫਿਰ ਤੋਂ ਮਾਸੀ ਬਣਨ ਵਾਲੀ ਹਾਂ ਦੂਜੀ ਵਾਰ।
ਗਰਮੀ ਲੈ।
ਇਹ ਤੇ ਇੱਧਰ ਮੈਨੂੰ ਬਣਾਉਣ ਵਾਲੀ ਹੈ, ਮਤਲਬ ਮੇਰੇ ਜੀਜਾ ਜੀ ਆ ਰਹੇ ਨੇ। ਸਾਡੇ ਦੋ ਦੋ ਖੁਸ਼ੀਆਂ ਆ ਗਈਆਂ ਨੇ ਸਾਡੇ ਘਰੇ, ਦੋ ਦੋ ਖੁਸ਼ੀਆਂ।
ਯੈਸ।
ਠੀਕ ਹੈ, ਇੱਧਰ ਤਾਂ ਮੈਨੂੰ ਦੁਬਾਰਾ ਤੋਂ ਮਾਸੀ ਬਣਾ ਰਹੀ ਹੈ ਵੇਲੀ।
ਹਾਂਜੀ।
ਤੂੰ ਵੇਲੀ ਹੈ, ਠੀਕ ਹੈ, ਮੇਰੀ ਮੇਰੀ ਭੈਣ, ਮੇਰੀ ਭੈਣ, ਠੀਕ ਹੈ।
ਸਾਹਮਣੇ ਮੈਂ ਦੁੱਧ ਬਣਾਇਆ।
ਇਹਦੀ ਇਸ ਤੋਂ ਬਾਅਦ ਇਹ ਮੈਨੂੰ ਮਾਸੀ ਬਣਾ ਰਹੀ ਹੈ ਤੇ ਇੱਧਰ ਆ ਜਿਹੜੀ ਹੈ, ਇਹ ਹੁਣ ਜੀਜਾ ਜੀ ਆ ਰਹੇ ਨੇ।
ਯਾ।
ਸੋ ਖੁਸ਼ੀਆਂ ਹੀ ਖੁਸ਼ੀਆਂ, ਖੁਸ਼ੀਆਂ ਹੀ ਖੁਸ਼ੀਆਂ, ਖੁਸ਼ੀਆਂ ਹੀ ਖੁਸ਼ੀਆਂ। ਸ਼ੁਕਰ ਹੈ ਮਾਲਕਾ ਦਾ ਵੀ ਅਸੀਂ ਸ਼ੁਕਰ ਕਰਦੇ ਹਾਂ ਵੀ ਸਾਡੇ ਤੇ ਖੁਸ਼ੀਆਂ ਨੇ। ਤੇ ਹੁਣ ਦੇਖਦੇ ਹਾਂ ਕਿ ਮੈਂ ਮੇਰਾ ਮਾਸੀ ਭਾਂਜਾ ਆਊਗਾ, ਭਾਂਜਾ ਆਊਗਾ ਕਿ ਭਾਂਜੀ ਆਊਗੀ, ਇਹ ਆਪਾਂ ਨੂੰ ਪਤਾ ਲੱਗੇਗਾ
ਨੈਕਸਟ
ਨੈਕਸਟ ਨੈਕਸਟ Vloge ਚ ਕੀ ਪਤਾ।
ਨੈਕਸਟ Vloge 'ਚ।
ਨੈਕਸਟ ਕਹਿੰਦੀ ਇਹ ਆਪਾਂ ਨੂੰ ਪਤਾ ਲੱਗੇਗਾ ਨੈਕਸਟ Vloge.
ਲਾ ਲਿਆ।
ਨਹੀਂ, ਨੇੜੇ ਕਰੀ। ਕਹਿੰਦੀ ਵੀ ਇਹ ਆਪਾਂ ਨੂੰ ਪਤਾ ਲੱਗੇਗਾ ਨੈਕਸਟ Vloge ਚ। ਤੁਸੀਂ ਆਪੇ ਸੋਚੋ ਕਿ ਕੱਲ ਨੂੰ ਮੈਂ Vloge ਪਾਣਾ ਤੇ ਕੱਲ।
ਹੈਲੋ।
ਹਾਂਜੀ।
ਹੈਲੋ।
ਨਹੀਂ, ਮੈਂ ਕਹਿੰਦੀ ਵੀ ਤੂੰ ਵੀ ਮਾੜਾ ਦੱਸੀ ਕਿ ਕੱਲ ਨੂੰ ਪਤਾ ਕਿਵੇਂ ਲੱਗੇਗਾ।
ਮੈਂ ਤਾਂ ਆਪਣੀ ਗੱਲ ਸੀ ਕਿ ਨਹੀਂ ਦੱਸੂਗੀ ਤੂੰ ਦੱਸ।
और मैंने अ, ये जो है ना, जो मम्मी बनने वाली है, उन्होंने थोड़ा ਗਲਤ ਦੱਸ ਦਿੱਤਾ।
ਨਹੀਂ।
ਤੁਸੀਂ ਬਸ ਗੈਸ ਕਰੋ ਕੀ ਲੱਗਦਾ ਤੁਹਾਨੂੰ ਕਿ ਮੁੰਡਾ ਹੋਏਗਾ ਕਿ ਕੁੜੀ ਹੋਏਗੀ?
ਇਹਦਾ ਮੂੰਹ ਵੇਖ ਕੇ ਦੱਸੋ ਵੀ ਮੁੰਡਾ ਹੈਗਾ ਕਿ ਕੁੜੀ।
ਏਦਾਂ ਫੇਸ ਤੱਕ
ਅੱਛਾ, ਆ ਗਈ ਉਹ। ਤੁਹਾਨੂੰ ਸਾਰਿਆਂ ਨੂੰ ਲੱਗ ਰਹੀ ਹੈ ਵੀ ਇਹ ਜ਼ਿਆਦਾ ਗੋਰੀ ਲੱਗ ਰਹੀ ਤੇ ਮੈਂ ਕਾਲੀ।
ਗੈਸ।
ਕਿਸੇ ਨੇ ਨਹੀਂ ਮੈਨੂੰ ਕਹਿਣਾ ਮੈਂ ਕਾਲੀ ਆ, ਕਿਉਂਕਿ ਮੈਂ ਕਰਦੀ ਹਾਂ ਧੁੱਪ 'ਚ ਸ਼ੂਟ।
ਹਮ ਨਹੀਂ,
ਮੈਂ ਵਾਂ ਇਹ ਇਹ ਜਿਹੜਾ ਬੱਚਾ ਇਹ ਆਫਿਸ 'ਚ ਬੈਠਦਾ, ਠੀਕ ਹੈ, ਇਹ ਬੱਚਾ ਦਫ਼ਤਰ 'ਚ ਬੈਠਦਾ, ਇਹ ਬੱਚਾ ਵਿਚਾਰਾ ਸਾਰਾ ਦਿਨ ਐਕਸ਼ਨ ਕੱਟ
ਮੈਂ ਵੀ ਮੰਮੀ करते ਹਮ ਐਕਸ਼ਨ।
ਯਾਰ, ਮੈਨੂੰ ਤਾਂ ਪਤਾ ਨਹੀਂ ਕਿੰਨੇ ਹੁੰਦੇ ਵੇਖੀ
ਐਕਸ਼ਨ ਸਾਰਾ ਦਿਨ ਮੈਂ ਇਹ ਕਰਦੀ ਹਾਂ। ਸੋ ਤੁਸੀਂ ਆਪ ਹੀ ਸੋਚੋ ਕਿ ਮੈਂ ਇੱਕ ਬੱਚਾ ਵਿਚਾਰਾ ਕਿੰਨਾ ਬਿਜ਼ੀ ਹਾਂ।
ਬਤਾਇਆ ਤਾਂ ਮੈਂ ਜਾਂਦੀ ਨਹੀਂ, ਚਲਾਨੀ
ਸੋ ਇੱਕ ਮਿੰਟ ਰੁਕ ਜਾਓ, ਕੱਟ ਕਰਦੀ ਹਾਂ। ਅੱਛਾ, ਇਹਨੂੰ ਪਤਾ ਜਿਹੜੀਆਂ ਤੂੰ ਜਬਲੀਆਂ ਮਾਰ ਰਹੀਆਂ ਉਹੀ ਕੈਦ ਹੋ ਗਈਆਂ ਨੇ ਸਾਰੀਆਂ ਵਿੱਚ।
ਚਬਲੀਆਂ ਮਾਰ ਰਹੀਆਂ ਨੇ। ਕਿਉਂ, ਕੀ ਹੋ ਗਿਆ? ਇੱਕ ਤਾਂ ਮੇਰੇ ਕੋ ਪਰਹੇਜ਼ ਕਰੂੰ ਮੈਂ ਇੱਕ ਤੋਂ ਜ਼ਿਆਦਾ ਚੰਗਾ ਅੱਛਾ ਹੈ। ਪਤਾ ਨਹੀਂ, ਕਹਿ ਰਹੀ ਅੱਛਾ लगा तो मैंने देखा ਸੀ ਮੈਂ ਤੇਰਾ Vloge ਸ਼ੌਕ ਸੀ ਹੈ।
ਹਾਏ, ਮੇਰਾ ਢਿੱਡ ਭਰ ਗਿਆ। ਸਿਰਾ
ਚਲੋ ਹੋ ਗਿਆ ਤੇਰਾ।
ਸਿਰਾ ਹੋ ਗਿਆ ਮੇਰਾ ਯਾਰ।
ਤੁਸੀਂ ਜਿੱਥੇ ਵੀ ਜਾਂਦੇ ਹੋ ਸਿਰਾ ਕਰਾਉਂਦੇ ਹੋ, ਸਿਰਾ ਕਰਾਉਂਦੇ ਹੋ।
ਦੇਖ ਕੇ ਕਰਾਂਦੇ ਹੋ ਨੋ ਐਵੇਂ ਸਿਰਾ ਕਰਾਉਂਦੇ ਆ, ਸਿਰਾ ਕਰਾਉਂਦੇ ਆ।
ਤੁਸੀਂ ਜਿੱਥੇ ਵੀ ਜਾਂਦੇ ਹੋ ਸਿਰਾ ਕਰਾਉਂਦੇ ਹੋ।
ਦੱਸੋ ਕੀ ਚਾਹੁੰਦੇ ਹੋ?
ਦੱਸੋ ਕੀ ਚਾਹੁੰਦੇ ਹੋ?
हमारे गानों की मेम साहब रानी।
ਐਸੀ ਤੈਸੀ ਫੇਰਦੀ ਇਸਨੇ।
जीजू का जरा फिर
पंद्रह बीस मिनट में आ रहे हैं, इसलिए जा रही हूँ मैं।
ਹੂੰ
आ रहे हैं।
ਕਿਚਨ ਚ ਰੱਖਿਆ।
ਤੈਨੂੰ ਉਸੇ ਛੱਡਣੇ ਲੱਗਦਾ।
ਬਾਅਦ ਚ ਬਦਤਮੀਜ਼ ਹੋਣੀ ਚਾਹੀਦੀ ਨਹੀਂ ਆਣ ਕੇ ਤੂੰ ਉੱਪਰ ਥੋੜਾ ਹੀ ਆਪਣੇ ਕਮਰੇ 'ਚ ਜਾਏਗੀ।
ਆਣ ਕੇ ਰੱਖ ਕੇ ਆਵਾਂਗੇ। ਕਦੋਂ ਇਹਨੂੰ ਛੱਡਣ ਆਉਂਗੀ ਮੈਂ ਉੱਤੇ?
ਇਹਨੂੰ ਛੱਡਣਾ ਚਲ ਠੀਕ ਹੈ।
ਹਾਂ, ਰੱਖ।
ਹਾਂ, ਇਹ ਤਾਂ ਡਿਊਟੀ ਬਣਦੀ ਹੈ।
ਹਾਂ, ਭੈਣ ਹੀ ਹੋ ਮੇਰੀ। ਚੱਲ। ਸਾਰੇ ਜਾਣੇ ਆਹ ਚੀਜ਼ ਨੂੰ ਨਾ ਕਿ ਜਦੋਂ ਮੈਂ ਕੱਪ ਫੜਾਇਆ ਸੀ, ਇਹਨੇ ਮੈਨੂੰ ਕਿਹਾ ਦਫਾ ਹੋ, ਐ ਨਾ ਕਰ, ਉਹ ਨਾ ਕਰ। ਇਹ ਗੁੱਸਾ ਨਾ ਕਰਿਓ, ਇਹੀ ਜੀ ਹੈ। ਇਹੀ ਚੀਜ਼ਾਂ ਤੁਹਾਨੂੰ ਮੈਂ ਦਿਖਾਣੀ ਨਹੀਂ ਮੇਰੀ ਘਰ। ਪਹਿਲਾਂ ਤੇ ਇਹ ਚੋਰੀ ਚੋਰੀ ਅੰਦਰ ਆਇਆ ਤੇ ਹੁਣ ਚੋਰੀ ਚੋਰੀ ਇਹ ਬਾਹਰ ਜਾ ਰਹੀ ਹੈ।
ਇਹਦਾ ਘਰ ਵਾਲਾ ਆ ਗਿਆ, ਭੱਜੀ ਚੱਲੀ ਇਹ ਆਪਣੇ ਸਹੁਰਿਆਂ 'ਚ, ਸਹੁਰਿਆਂ ਤੇ।
ਮੈਂ ਕਿਹਾ ਮੈਨੂੰ ਕਹਿੰਦੀ ਕਿੱਥੇ ਜਾ ਰਹੇ ਹੋ? ਘਰ ਜਾ ਰਹੀ ਹਾਂ ਆਪਣੇ।
ਘਰ ਵਾਲਾ ਆ ਗਿਆ, ਜਦੇ ਭੱਜ ਗਈ ਭੈਣਾਂ ਭੂਣਾਂ ਨੂੰ ਛੱਡ ਕੇ।
ਹੋਰ ਉਹ ਭੈਣ ਜੀ ਮੈਨੂੰ ਕਹਿੰਦਾ ਡੇਢ ਮਹੀਨੇ ਬਾਅਦ ਮੇਰਾ ਕਹਿੰਦੀ ਸਾਰਾ ਬਹੁਤ ਜ਼ਰੂਰੀ ਬਾਤ ਤੇ ਤੈਨੂੰ ਤਾਂ ਰੋਜ਼ ਹੀ ਤੂੰ ਤਾਂ ਮੈਨੂੰ ਰੋਜ਼ ਹੀ ਮਿਲਦੀ ਹੈ।
ਬਹੁਤ ਜ਼ਰੂਰੀ, ਬਹੁਤ।
ਐਸੀ ਕਰਕੇ ਦੇਖੀ।
हाँ हाँ, ये ठीक है। ये मैडम, इसका आ गया हस्बैंड रात को, जीजू आ गए हैं घर पर। वैसे तो ये हमारे, ਯਾਰ ਮੈਂ ਕਿੱਥੋਂ ਹਿੰਦੀ ਬੋਲਣ ਲੱਗ ਗਈ ਜੇ। ਵੈਸੇ ਤੇ ਵੈਸੇ ਤੇ ਇਹ ਸਾਡੇ ਕੋਲ ਸੁੱਤੀ ਸੀ ਤੇ ਹੁਣ ਇਹਦਾ ਆ ਗਿਆ ਘਰ ਵਾਲਾ, ਮਤਲਬ ਸਾਡਾ ਜੀਜਾ, ਤੇ ਹੁਣ ਇਹ ਭੱਜਣ ਲੱਗੀ ਘਰ ਨੂੰ ਚੱਕ ਕੇ ਸਕੂਟੀ। ਇਹਨੂੰ ਵੀ ਇਹਦਾ ਪਤੀ ਦੇਵ ਆਇਆ ਤੇ ਜਾਵੇ ਤੇ ਜਾ ਨਹੀਂ ਹੁਣ ਅਸੀਂ ਉੱਤੇ ਚੱਲੀਆਂ। ਜਾ ਨਿਕਲ ਮੇਰੀ ਬਹਿਨ, ਨਿਕਲੋ।
Bye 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 bye, good night.
Okay, ਨਿਕਲੋ ਮੇਰੀ ਬਹਿਨ। ਤੂੰ ਪੰਜਾਬੀ ਨਹੀਂ ਸਟਾਰਟ ਕਰ ਸਕਦੀ, ਸਾਨੂੰ ਗਾਲਾਂ ਪਾਉਣੀਆਂ ਨੇ ਤੂੰ। ਜਾਣ ਕੇ ਕਰਦੀ, ਜਾਣ ਕੇ ਵੀ ਇਹਨਾਂ ਨੇ ਛਿੱਤਰ ਪੈਣ ਫੜੀ, ਇਹਨਾਂ ਦੇ ਛਿੱਤਰ ਪੈਣ, ਜਾਣ ਕੇ, ਜਾਣ ਕੇ ਕਰਦੀ, ਇਹਨਾਂ ਦੇ ਛਿੱਤਰ ਪੈਣ।
ਕੁੜੀ ਕੁੜੀ ਦੇ ਬੱਚੇ ਸੇ ਹੈਗੀ ਹੈ ਵਿੱਚ ਹੀ। ਬਾਏ।
ਲੰਘ ਜਾ, ਲੰਘ ਜਾ, ਪਿੱਛੇ ਪੈ ਜਾਣਾ ਅਸੀਂ ਤੇਰੇ।
ਉਹ ਮੁੜ ਕੇ ਦੇਖਦਾ ਪਿਆ।
ਵੈਸੇ ਤਾਂ ਇੱਕ ਗੱਲ ਬਹੁਤ ਵਧੀਆ ਹੋ ਗਈ ਵੀ ਇਹ ਗਈ, ਇਹ ਸਾਨੂੰ ਰਾਤ ਨੂੰ ਫਿਰਨ ਨਹੀਂ ਸੀ ਦਿੰਦੀ, ਇਸੇ ਕਰਕੇ ਅਸੀਂ ਇਹਨੂੰ ਕੱਢਤਾ। ਹੁਣ ਸਾਨੂੰ ਕੋਈ ਟੈਨਸ਼ਨ ਨਹੀਂ, ਅਸੀਂ ਆਰਾਮ ਨਾਲ ਗਲੀ 'ਚ ਫਿਰ ਸਕਦੇ ਹਾਂ ਕਿ ਨਹੀਂ?
ਹੋਰ ਕੀ, ਹੋਰ ਕੀ, ਕਿਉਂਕਿ ਭਾਬੀ ਵੀ ਸੋ ਗਏ ਹੈ।
ਹੋਰ ਕੀ। ਤੂੰ ਪੰਜਾਬੀ 'ਚ ਬੋਲ ਪਹਿਲਾਂ, ਪੰਜਾਬੀ ਬੋਲ, ਪੰਜਾਬੀ।
ਹੋਰ ਕੀ, ਕੀ ਬੋਲਾਂ?
ਕਿਆ ਹੋਰ ਕੀ?
ਹੋਰ ਕੀ। ਹੁਣ ਅਸੀਂ ਆਰਾਮ ਨਾਲ ਗਲੀ ਦੇ ਗਲੀ ਦੇ ਫੇਰੇ ਲਗਾ ਸਕਦੇ ਨੇ।
ਸਾਨੂੰ ਤੇ ਕਹਿ ਗਲੀ ਦੇ ਵਿੱਚ, ਗਲੀ ਦੇ ਵਿੱਚ ਗੇੜੇ ਲਾ ਸਕਦੇ ਆ।
ਗਲੀ ਗਲੀ ਦੇ ਵਿੱਚ ਗੇੜੇ ਲਾ ਸਕਦੇ ਨੇ।
ਹਮ।
ਪੈਸੇ ਵਾਲੀ ਤਾਂ ਸੀ।
ਇਹਨੂੰ ਸਾਰਿਆਂ ਦਾ ਖਿਆਲ ਰਹਿੰਦਾ ਵੀ ਉਹ ਅੰਦਰ ਕਿਉਂ ਗਈ, ਉਹ ਬਾਹਰ ਕਿਉਂ ਆਈ ਹੈ।
ਹੋਰ ਕੀ, ਕਦੀ ਵੇਖਿਆ ਨਹੀਂ ਨਾ ਮੈਂ।
ਜਿਵੇਂ ਪਿੰਡਾਂ ਵਾਲੀਆਂ ਨੀ, ਸਾਡੇ ਪਿੰਡਾਂ ਵਾਲੀਆਂ ਕਰਦੀਆਂ ਹੁੰਦੀਆਂ ਏਦਾਂ ਨੀ, ਫਲਾਣੇ ਦੀ ਕੁੜੀ ਏਦਾਂ।
ਨਹੀਂ ਨਹੀਂ,
ਸਾਡੇ ਪਿੰਡਾਂ 'ਚ ਐਵੇਂ ਹੁੰਦਾ ਹੁੰਦਾ ਹੈ ਨੀ, ਫਲਾਣੇ ਦੀ ਕੁੜੀ।
ਮੈਂ ਮੈਂ ਤੇ ਨਾਰਮਲੀ ਬੋਲਦੀ ਪਈ ਹਾਂ। ਮੈਂ ਮੈਂ ਤਾਂ ਨਾਰਮਲੀ ਬੋਲਦੀ ਪਈ ਸੀ।
ਇੱਕ ਤਾਂ ਵਿਚਾਰੀ ਹਿੰਦੀ ਪੰਜਾਬੀ 'ਚ ਜਮੀ ਉਲਝ ਜਾਂਦੀ ਹੈ।
ਦਿੱਲੀ ਦੀ ਹਾਂ ਨਾ ਮੈਂ, ਇਸ ਤਰ੍ਹਾਂ ਇਸ ਵਜ੍ਹਾ ਸੇ ਮੇਰੀ ਪੰਜਾਬੀ ਔਰ ਹਿੰਦੀ ਮਿਕਸ ਹੋ ਰਹੀ ਹੈ।
ਸਹੀ ਗੱਲ। ਹੂੰ।
ਤੁਸੀਂ ਤਾਂ ਪੰਜਾਬੀ ਚ ਕਰੋ, ਮੇਰੇ ਚੱਕਰ 'ਚ ਤੁਸੀਂ ਵੀ ਹਿੰਦੀ ਬੋਲ ਜਾਂਦੇ ਹੋ।
ਹਾਂ, ਸਹੀ ਗੱਲ ਆ। ਇਸ ਇਹ- ਵੈਸੇ ਇੱਕ ਗੱਲ ਮੈਂ ਦੇਖੀ ਹੈ, ਹੁਣ ਇਹ ਹਿੰਦੀ ਬੋਲਦੀ ਆ ਹਨਾ, ਤੇ ਮੈਂ ਪੰਜਾਬੀ ਬੋਲਦੀ ਆ। ਮੈਂ ਇਹਦੇ ਚੱਕਰ 'ਚ ਹਿੰਦੀ ਬੋਲ ਦਿੰਦੀ ਆ, ਪਰ ਇਹ ਮੇਰੇ ਚੱਕਰ 'ਚ ਪੰਜਾਬੀ ਨਹੀਂ ਬੋਲ ਸਕਦੀ।
ਹਾਂ।
ਹਨਾ।
ਹਾਂ, ਮੈਨੂੰ ਆਦਤ ਹੀ ਨਹੀਂ ਹੈਗੀ ਨਾ ਇਸ ਇਸ ਕਰਕੇ।
ਮੈਂ ਕਈ ਵਾਰੀ ਸੋਚਦੀ ਆ ਵੀ ਇਹ ਉਲਟਾ ਹੀ ਸਿਸਟਮ ਚੱਲਦਾ।
ਹੂੰ।
ਸੋ ਹਾਏ, ਅੱਜ ਤਾਂ ਅਸੀਂ ਬਾਹਰ ਘੁੰਮ ਘੁੰਮ ਕੇ ਨਾ ਲੱਤਾਂ ਵੀ ਦੁਖਣ ਲੱਗ ਗਈਆਂ ਮੇਰੀਆਂ।
ਹਾਂ, ਫਿਰ ਤਾਂ ਤੁਹਾਨੂੰ ਮਸਤ ਨੀਂਦ ਆਉਣ ਵਾਲੀ ਹੈਗੀ ਹੈ।
ਮਸਤ ਨੀਂਦ ਤਾਂ ਕਿੱਥੇ,
ਜਦੋਂ ਵੀ ਆਏਗੀ।
ਜਬ ਵੀ ਆਏਗੀ।
ਵੈਸੇ ਸ਼ਾਂਤ ਹੁੰਦਾ ਰਾਤ ਨੂੰ ਵਾਕ ਕਰਨ ਲਈ ਬੜਾ ਸਕੂਨ ਮਿਲਦਾ।
ਫੜੀ, ਇਹ ਐਵੇਂ ਫੜ ਲਾ। ਮੇਰੀ ਮਾਂ ਥੱਕ ਗਈ, ਬਣਾ ਲਓ Vloge, ਬਣਾ ਬਣਾ ਕੇ ਬਾਹੀਂ ਥੱਕਣ ਲੱਗ ਗਈ ਮੈਂ।
ਚਲੋ ਜੀ, Vloge ਬਣਦਾ ਪਿਆ ਹੈ।
Vloge ਬਣ ਰਿਹਾ ਹੈ। ਮੈਂ ਇਹ ਸੋਚਿਆ ਕਿ
स्टार के साथ हूँ मैं। मैं स्टार के साथ हूँ।
ਓਹ ਬਸ ਕਰ ਭੈਣਾ ਮੈਂ ਤੇਰੀ, ਮਤਲਬ ਮੈਂ ਇਹ ਚੀਜ਼ ਸੋਚੀ ਆ ਕਿ ਮਤਲਬ ਹਨਾ ਵੀ ਜਿਵੇਂ ਸਾਰੇ ਮੈਨੂੰ ਕਾਫੀ ਕਹਿੰਦੇ ਕਹਿੰਦੇ ਦੀਦੀ ਤੁਸੀਂ Vloge ਬਣਾਇਆ ਕਰੋ, ਸਾਨੂੰ ਵੀ ਪਤਾ ਲੱਗਦਾ ਕਿ ਤੁਸੀਂ ਕਿੱਥੇ ਹੋ, ਕੀ ਕਰਦੇ ਹੋ।
स्टार।
ਕਹਿੰਦੇ ਤੁਸੀਂ ਇੱਕ ਤਾਂ ਮੈਂ ਨਾ ਮੇਰੀ ਆਦਤ ਆ, ਮੈਂ ਸ਼ੁਰੂ ਤੋਂ ਹੀ ਮਤਲਬ ਸਨੈਪਚੈਟ ਮਤਲਬ ਸਨੈਪਚੈਟ ਸਟ੍ਰੀਕ ਵੀ ਬਹੁਤ ਰੇਅਰ ਹੋ ਜਾਂਦੀ ਹੈ ਕਈ ਵਾਰੀ, ਮੈਂ ਪਾਉਣਾ ਹੀ ਭੁੱਲ ਜਾਂਦੀ ਹਾਂ। ਫਿਰ ਹੁਣ ਮੈਂ ਵੈਸੇ ਵੀ ਰੈਗੂਲਰ ਕਰ ਲਈ, ਪਰ ਮੈਂ ਸੋਚਿਆ ਕਿ ਕਿਉਂ ਨਾ ਜਦੋਂ ਫ੍ਰੀ ਹੋਈਏ ਤੇ Vloge ਸ਼ੂਟ ਕਰ ਲਈਏ, ਕਿ ਨਹੀਂ?
हम्म। और की।
ਨਾਲੇ ਆਪਣੀ ਆਡੀਅੰਸ ਨੂੰ ਪਤਾ ਲੱਗਦਾ ਰਹਿੰਦਾ ਵੀ ਹਾਂ ਮੈਡਮ ਹੈਗੀ ਏ ਜਿੰਦਾ,
ਯੈਸ।
ਤੇ ਸਾਰਿਆਂ ਨੂੰ ਪਤਾ ਲੱਗ ਜਾਂਦਾ। ਸੋ ਆਪਾਂ ਨੂੰ ਮੈਂ ਇੱਕ ਗੱਲ ਤੁਹਾਨੂੰ ਕਹਿੰਦੀ ਹਾਂ, ਜਿਹੜੇ ਮੈਨੂੰ ਪਿਆਰ ਕਰਦੇ ਹੋ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਜਿਹੜੇ ਮੈਨੂੰ ਪਿਆਰ ਕਰਦੇ ਹੋ ਸ਼ੇਅਰ ਕਰ ਦਿਓ, ਜਿਹੜੇ ਮੈਨੂੰ ਪਿਆਰ ਕਰਦੇ ਹੋ ਲਾਈਕ ਕਰ ਦਿਓ, ਜਿਹੜੇ ਮੈਨੂੰ ਪਿਆਰ ਕਰਦੇ ਹੋ ਪੂਰਾ Vloge ਦੇਖਿਆ ਕਰੋ, ਕਿਉਂਕਿ ਤੁਹਾਡੀ ਹੱਲਾਸ਼ੇਰੀ ਨਾਲ ਤੇ ਅਸੀਂ ਹੋਰ ਅੱਗੇ Vloge ਬਣਾਵਾਂਗੇ। ਹਜੇ ਆਪਾਂ ਇਹਦੇ ਵਿਆਹ ਦਾ ਬਣਾਵਾਂਗੇ Vloge, ਤੇ ਵਿਆਹ 'ਚ ਪਤਾ ਨਹੀਂ ਹੁਣ ਕਦੋਂ ਬੁਲਾਏਗੀ ਮੈਨੂੰ।
बिल्कुल। हाँ, आएंगी ये, साथ में आएंगी ये, ਭਾਬੀ ਨਾਲ ਆਏਂਗੀ।
ਹਾਂ ਸਾਥ ਮੇਂ ਜਾ। ਯੈਸ।
और की।
ਤੇ ਉਸ ਤੋਂ ਬਾਅਦ ਉਹ ਤਾਂ ਗਈ, ਇੱਕ ਤਾਂ ਸਾਡੇ ਚੋਂ ਗਈ, ਉਹ ਸਾਨੂੰ ਰੋਕਦੀ ਰਹਿੰਦੀ ਹੈ ਇੱਥੇ ਨਹੀਂ ਜਾਣਾ, ਜੀਜੂ ਆ ਗਏ ਥੇ, वो ਤਾਂ ਮੈंने ਆਪਕੋ ਦਿਖਾ ਦਿਆ ਥਾ।
<laughs> जीजू जीजू आ गए थे ना, इसलिए चली गई वो।
ਫਿਰ ਬੋਲਣ ਲੱਗ ਗਈ ਮੈਂ ਹਿੰਦੀ। ਹੁਣ ਫੇਰ ਮੇਰਾ ਮੂੰਹ ਕੱਟ ਦੂਗੀ। ਅਸੀਂ ਪਹਿਲਾਂ ਵੀ ਸ਼ੂਟ ਕੀਤਾ ਸੀ, ਮੇਰਾ ਮੂੰਹ ਕੱਟਿਆ ਗਿਆ ਸੀ, ਹੁਣ ਫੇਰ ਮੇਰਾ ਮੂੰਹ ਕੱਟਿਆ ਜਾਊਗਾ। ਚਲੋ ਠੀਕ ਹੈ ਜੀ, thank you so much.
and.
ਜਿੰਨਾ ਵੀ Vloge ਸੱਤ ਮਿੰਟ ਦਾ ਹੋਇਆ, ਅੱਠ ਮਿੰਟ ਦਾ ਹੋਇਆ, ਆਪਾਂ ਫਿਰ ਵੀ ਤੁਹਾਨੂੰ ਆਪਣੇ ਨਾਲ ਜੋੜ ਕੇ ਰੱਖਿਆ ਹੈ, ਤੇ ਤੁਸੀਂ ਇਹ ਸਾਰਾ Vloge ਜ਼ਰੂਰ ਦੇਖਿਓ। Thank you so much. ਬਾਬਾ ਤੁਹਾਨੂੰ।